ਸੀ। ਰੀਝਾਂ ਤੇ ਕਾਬੂ ਪਾ ਕੇ ਸੇਵਾ ਪਤੀ ਦੀ ਮਨੋਰਥ ਸੀ। ਰੀਝਾਂ ਤੇ ਕਾਬੂ ਪਾ ਕੇ ਸੇਵਾ ਪਤੀ ਦੀ ਮਨੋਰਥ ਸੀ। ਰੀਝਾਂ ਤੇ ਕਾਬੂ ਪਾ ਕੇ ਸੇਵਾ ਪਤੀ ਦੀ ਮਨੋਰਥ ਸੀ।
ਪਤੀ ਦੀ ਮਨੋਰਥ ਸੀ, ਪਤੀ ਦੀ ਮਨੋਰਥ ਸੀ, ਪਤੀ ਦੀ ਮਨੋਰਥ ਸੀ, ਪਤੀ ਦੀ ਮਨੋਰਥ ਸੀ।
ਪਤੀ ਦੀ ਮਨੋਰਥ ਸੀ, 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 ਪਤੀ ਦੀ ਮਨੋਰਥ ਸੀ।
ਰੀਝਾਂ ਤੇ ਕਾਬੂ ਪਾ ਕੇ ਸੇਵਾ ਪਤੀ ਦੀ ਮਨੋਰਥ ਸੀ। ਰੀਝਾਂ
ਤੇ ਕਾਬੂ ਪਾ ਕੇ ਸੇਵਾ ਪਤੀ ਦੀ ਮਨੋਰਥ ਸੀ।
ਰੀਝਾਂ
ਤੇ ਕਾਬੂ ਪਾ ਕੇ ਸੇਵਾ ਪਤੀ ਦੀ ਮਨੋਰਥ ਸੀ।
ਮਨ ਨੂੰ ਮਾਰ ਲੈਣਾ, ਇੱਛਾਵਾਂ ਨੂੰ ਮਾਰ ਲੈਣਾ, ਸੇਵਾ ਮਨੋਰਥ ਬਣਾ ਲਈ। ਅਸੀਂ ਨਹੀਂ ਕਹਿੰਦੇ, ਬਾਦਸ਼ਾਹ ਕਹਿੰਦੇ ਨੇ, ਧੰਨ ਗੁਰੂ ਕਲਗੀਧਰ ਪਾਤਸ਼ਾਹ ਲਿਖਦੇ ਨੇ, ਤਾਤ ਮਾਤ ਮੁਰ ਅਲਖ ਆਰਾਧਾ, ਬਹੁ ਬਿਧ ਯੋਗ ਸਾਧਨਾ ਸਾਧਾ। ਬਹੁ ਬਿਧ, ਕੋਈ ਛੋਟੀ ਮੋਟੀ ਬੰਦਗੀ ਨਹੀਂ। ਇਨ ਜੋ ਕਰੀ ਅਲਖ ਕੀ ਸੇਵਾ, ਤਾਤੇ ਪ੍ਰਸੰਨ ਭਏ ਗੁਰਦੇਵਾ। ਪੁਰਾਣੇ ਜ਼ਮਾਨੇ 'ਚ ਅਸੀਂ ਦੇਖਿਆ, ਅੱਜ ਤੋਂ ਪੈਂਹਠ ਸੱਤਰ ਸਾਲ ਪਹਿਲਾਂ ਬੀਬੀਆਂ ਅਨਪੜ੍ਹ ਹੁੰਦੀਆਂ ਸੀ, ਠੇਠ ਅਨਪੜ੍ਹ। ਚੱਕੀ ਪੀਹਣੀ, ਗੋਦੀ 'ਚ ਪਾ ਲੈਣਾ ਬੱਚੇ ਨੂੰ, ਸਿੱਧੇ ਸਿੱਧੇ ਸ਼ਬਦ ਪੜ੍ਹਨੇ, ਸਿੱਧੇ ਸਿੱਧੇ ਅਰਦਾਸ ਕਰਦੇ ਸੀ। ਸੱਸਾਂ ਵੀ ਅਰਦਾਸ ਕਰਦੀਆਂ ਸੀ, ਜੇ ਪੋਤਾ ਪੋਤਰੀ ਆਵੇ, ਬੰਦਗੀ ਵਾਲਾ ਆਵੇ, ਗੁਰੂ ਸੇਵਾ ਕਰਨ ਵਾਲਾ ਆਵੇ, ਸੇਵਾ ਕਰਨ ਵਾਲਾ ਆਵੇ ਕੋਈ। ਇਸ ਕਰਕੇ ਜਦ ਵੀ ਕੋਈ ਮੰਗਣਾ ਨਾ, ਮੈਂ ਵੀ ਤੁਹਾਡੇ ਨਾਲ ਆ, ਐਸੀ ਗੱਲ ਨਹੀਂ ਕਿ ਮੈਂ ਨਾ ਦੇਖਦਾ ਨਹੀਂ ਕੁਝ। ਅਸੀਂ ਵੀ ਦੇਖ ਲਈਦਾ ਟੀਵੀ, ਆ ਜਿਹੜਾ ਮੋਬਾਈਲ ਆ ਇਹ ਵੀ ਦੇਖ ਲਈਦਾ, ਪਰ ਹੈਰਾਨੀ ਇਸ ਗੱਲ ਦੀ ਆ, ਹੁਣ ਜੇ ਸੰਸਕਾਰ ਹੀ ਟੈਲੀਵਿਜ਼ਨ ਤੇ ਪੈ ਗਏ ਆ, ਤੇ ਜਿਸ ਨੇ ਆਉਣਾ ਜਿਹੜਾ ਪੇਟ 'ਚ ਆ, ਆਹ ਅਮਲੀ ਪਤਾ ਕਿੱਥੋਂ ਆਏ ਆ? ਮੈਂ ਵੀ ਨਾ ਲੋਕਾਂ ਨੂੰ ਕਹੋ ਵੀ ਪਾਕਿਸਤਾਨ ਤੋਂ ਨਸ਼ਾ ਆਉਂਦਾ, ਫਲਾਨੀ ਜਗ੍ਹਾ ਤੋਂ ਆਉਂਦਾ, ਉੱਥੋਂ ਆਉਂਦਾ। ਨਹੀਂ ਨਹੀਂ ਨਹੀਂ, ਵੱਡੀ ਪ੍ਰੋਬਲਮ ਇਹੀ ਹੋਈ ਹੈ, ਮਾਂ ਨੇ ਬੰਦਗੀ ਕਰਨੀ ਸੀ, ਮਾਂ ਨੇ ਸਿਮਰਨ ਕਰਨਾ ਸੀ ਵੀ ਜਿਹੜਾ ਆਵੇ ਉਹ ਬੰਦਗੀ ਵਾਲਾ ਹੋਵੇ। ਉਹ ਮਾਂ ਵਡਭਾਗੀ ਹੈ ਜਿਸ ਦਾ ਪੁੱਤਰ ਗੁਰਸਿੱਖ ਹੈ। ਓਏ ਦੁਨੀਆ ਦੇ ਲੋਕੋ, ਉਹ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਦੇ ਬੱਚੇ ਨਿਤਨੇਮ ਸਿਮਰਨ ਕਰਦੇ ਨੇ। ਐਸ ਯੁੱਗ ਵਿੱਚ ਕੋਈ ਰੌਲਾ ਰੂਲਾ ਪਾ ਕੇ ਤਾਂ ਨਹੀਂ ਜਾਣਾ ਹੁੰਦਾ, ਗੱਲ ਤਾਂ ਸੋਝੀ ਲੈਣੀ ਹੁੰਦੀ ਹੈ ਸਾਧ ਸੰਗਤ ਵਿੱਚ ਬੈਠ ਕੇ। ਮੇਰੇ ਪਾਤਸ਼ਾਹ, ਮੈਂ ਫਿਰ ਇੱਕ ਪ੍ਰਮਾਣ ਲੈ ਚੱਲਾਂ। ਧੰਨ ਗੁਰੂ ਨਾਨਕ ਸਾਹਿਬ ਕਸ਼ਮੀਰ ਦੀ ਧਰਤੀ ਤੇ ਚਲੇ ਗਏ। ਸੇਠ ਬ੍ਰਹਮਦਾਸ ਵੇਦਾਂਤੀ ਸੀ। ਜਿਹੜਾ ਵੀ ਸੰਤ ਆਉਂਦਾ ਸੀ, ਸਾਧੂ ਆਉਂਦਾ ਸੀ, ਉਹਦੇ ਨਾਲ ਬਹਿਸ ਕਰਦਾ ਸੀ। ਅੱਜ ਇਹਨੂੰ ਤੁਸੀਂ ਕਹਿੰਦੇ ਹੋ ਜਲਪਾ ਭਗਤੀ। ਵੇਦਾਂਤ ਪੜ੍ਹਿਆ ਲਿਖਿਆ ਸੀ, ਹਰਾ ਦਿੰਦਾ ਸੀ, ਉਹਦੀਆਂ ਕਿਤਾਬਾਂ ਜਿਹੜੀਆਂ ਖੋਹ ਦਿੰਦਾ ਖੋਹ ਲੈਂਦਾ ਸੀ। ਧਾਰਮਿਕ ਪੁਸਤਕਾਂ ਖੋਹ ਲੈਣੀਆਂ ਧਾਰਮਿਕ ਧਾਰਮਿਕ ਬੰਦਿਆਂ ਦੀਆਂ। ਸਤਿਗੁਰ ਚਲੇ ਗਏ, ਇਹ ਗਿੱਝਾ ਗਿੱਝਾ ਆ ਗਿਆ। ਬਚਨ ਕਰਨ ਲੱਗਾ, ਤੁਹਾਡੇ ਨਾਲ ਵੇਦ ਸ਼ਾਸਤਰਾਂ ਦਾ ਅਰਥ ਕਰਨਾ, ਗ੍ਰੰਥਾਂ ਦੇ ਅਰਥ ਕਰਨੇ ਨੇ। ਮੇਰੇ ਮਾਲਕ ਕਹਿਣ ਲੱਗੇ, ਬ੍ਰਹਮਦਾਸ, ਕਿਤਾਬਾਂ ਨਾਲ ਮੱਥਾ ਮਾਰਨ ਨਾਲ ਕੀ ਹੁੰਦਾ? ਓਹੋ, ਕਦੇ ਉੱਪਰ ਦੀ ਗੱਲ ਕਰ, ਪਤੇ ਦੀ ਗੱਲ ਕਰ, ਕੋਈ ਬ੍ਰਹਮ ਦੀ ਗੱਲ ਕਰ, ਕੋਈ ਅਨੁਭਵ ਦੀ ਗੱਲ ਕਰ। ਔਰ ਇੱਕ ਭਰਮੀ ਨਜ਼ਰ ਇਹ ਸੇਠ ਬ੍ਰਹਮਦਾਸ ਤੇ ਕੀਤੀ। ਇੱਕ ਹਫਤਾ ਪਾਤਸ਼ਾਹ ਰਹੇ, ਬੇਨਤੀ ਕੀਤੀ, ਦਾਤਾ ਮੇਰੀ ਇੱਛਾ ਹੈ ਆਪ ਜੀ ਦੀ ਸੇਵਾ ਕਰਾਂ। ਇੱਕ ਹਫਤੇ ਬਾਅਦ ਪਾਤਸ਼ਾਹ ਕਹਿਣ ਲੱਗੇ, ਅਸੀਂ ਹੁਣ ਚਲੇ ਜਾਣਾ, ਹੁਕਮ ਆ ਗਿਆ, ਤੂੰ ਕੁਝ ਮੰਗ ਲੈ, ਗੁਰੂ ਨਾਨਕ ਦਾ ਘਰ ਬਹੁਤ ਪ੍ਰਸੰਨ ਹੈ, ਅਕਾਲ ਪੁਰਖ ਤੇਰੇ ਤੇ ਬਹੁਤ ਪ੍ਰਸੰਨ ਹੈ। ਬੇਨਤੀ ਕੀਤੀ, ਦਾਤਾ, ਹੰਝੂ ਜਦੋਂ ਬਰਸ ਜਾਣ ਉਦੋਂ ਉਦੋਂ ਧੋ ਹੋ ਜਾਂਦਾ ਹੁੰਦਾ ਬੰਦਾ। ਇਹ ਤਾਂ ਰੋਂਦਾ ਪਿੱਟਦਾ ਹੀ ਰਹਿੰਦਾ, ਇਹ ਨਹੀਂ ਵੀ ਇਹਦੇ ਹੰਝੂ ਨਹੀਂ ਆਉਂਦੇ। ਆ ਦੇਖ ਸਤਿਗੁਰ ਸਨਮੁਖ ਖੜੇ ਨੇ। ਪਾਤਸ਼ਾਹ ਕਹਿੰਦੇ ਕੁਝ ਮੰਗ ਲੈ। ਕਹਿੰਦੇ ਦਾਤਾ, ਜੇ ਦਇਆ ਦੇ ਘਰ ਵਿੱਚ ਆਏ ਹੋ, ਬਖਸ਼ਿਸ਼ ਦੇ ਘਰ ਵਿੱਚ ਆਏ ਹੋ, ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਗੁਰਸਿੱਖੀ ਬਖਸ਼ ਦਿਓ।
ਫਿਰ ਸੁਣਨਾ ਜ਼ਰਾ, ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਗੁਰਸਿੱਖੀ ਦਾਤਾ ਬਖਸ਼ ਦਿਓ। ਦਾਤਾ ਪਾਤਸ਼ਾਹ ਕਹਿਣ ਲੱਗੇ, ਜਾ, ਜਿਵੇਂ ਤੇਰੀ ਇੱਛਾ ਹੈ ਉਵੇਂ ਹੀ ਹੋਏਗਾ। ਕਿੱਥੇ ਸੇਠ ਬ੍ਰਹਮਦਾਸ, ਕਿੱਥੇ ਸੇਠ ਬ੍ਰਹਮਦਾਸ ਦਾ ਪੜਪੋਤਾ ਪੰਡਤ ਕਿਰਪਾ ਰਾਮ, ਉਹੀ ਵੀਹ ਬ੍ਰਾਹਮਣਾਂ ਨੂੰ ਲੈ ਕੇ ਆਇਆ ਸੀ। ਉਹ ਸਾਰੇ ਹਿੰਦੁਸਤਾਨ ਵਿੱਚੋਂ ਸਨ, ਇਕੱਲੇ ਕਸ਼ਮੀਰ ਚੋਂ ਨਹੀਂ ਸਨ। ਪਰ ਇਸ ਜਗ੍ਹਾ ਤੇ ਹੀ ਬਾਬਾ ਬਕਾਲਾ ਤੇ ਧੀਰ ਮਲ ਰਹਿੰਦਾ ਸੀ। ਗੁਰੂ ਸਾਹਿਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਇਹਦਾ ਹੀ ਇੱਕ ਨੌਕਰ ਸੀ ਸੇਵਾਦਾਰ, ਉਸ ਨੇ ਗੋਲੀ ਚਲਾ ਦਿੱਤੀ। ਇੱਥੋਂ ਦੀ ਨੇੜਿਓਂ ਦੀ ਲੰਘੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ। ਥੋੜ੍ਹਾ ਜਿਹਾ ਜ਼ਖਮ ਹੋਇਆ ਪਰ ਬਚਾਅ ਹੋ ਗਿਆ। ਪਰ ਉੱਥੋਂ ਪਤਾ ਲੱਗ ਗਿਆ ਵੀ ਇੱਥੇ ਰਹਿਣਾ ਹੁਣ ਠੀਕ ਨਹੀਂ। ਇਸ ਕਰਕੇ ਪਰਮੇਸ਼ਰ ਕਾਰਨ ਬਣਾ ਦਿੰਦਾ ਹੁੰਦਾ, ਉਹਨੂੰ ਪਤਾ ਹੁੰਦਾ। ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੈ ਤਿਉ ਕਰਨਾ। ਉਹਨਾਂ ਨੂੰ ਪਤਾ ਹੁੰਦਾ ਕਿ ਇਹਨੂੰ ਪ੍ਰੇਰਨਾ। ਇਹ ਇਹ ਜਿਹੜਾ ਅਨੰਦਪੁਰ ਸਾਹਿਬ ਹੈ, ਇਸ ਦਾ ਨਾਮ ਪੁਰਾਣਾ ਨਾਮ ਮਾਖੇਵਾਲ ਸੀ। ਰਾਜਾ ਤਾਰਾ ਚੰਦ ਚੜ੍ਹਾਈ ਕਰ ਗਿਆ। ਇਹਦੇ ਘਰ ਵਾਲੀ ਬੀਬੀ ਚੰਪਾ, ਰਾਣੀ ਚੰਪਾ ਕਹਿ ਲਓ, ਇਸ ਦੀ ਇੱਛਾ ਸੀ ਇੱਕ ਪਿੰਡ ਦਾਨ ਕਰਨਾ। ਸਤਿਗੁਰ ਉਸ ਪਾਸੇ ਗਏ, ਕਹਿੰਦੇ ਮਹਾਰਾਜ, ਪਤੀ ਦੀ ਯਾਦ ਵਿੱਚ ਮੇਰੀ ਇੱਛਾ ਹੈ ਕੁਛ ਦਾਨ ਕਰਨ ਲਈ, ਇੱਕ ਪਿੰਡ ਦਾਨ ਕਰਨਾ ਹੈ। ਪਾਤਸ਼ਾਹ ਕਹਿਣ ਲੱਗੇ, ਅਸੀਂ ਦਾਨ ਵਿੱਚ ਨਹੀਂ ਕੁਝ ਵੀ ਲੈਂਦੇ, ਅਸੀਂ ਤੁਹਾਨੂੰ ਇਸ ਦਾ ਮੁੱਲ ਦਿਆਂਗੇ। ਤਿੰਨ ਪਿੰਡ ਪਾਤਸ਼ਾਹ ਜੀ ਨੇ ਇਸ ਦੀ ਰਜਿਸਟਰੀ ਕਰਾਈ, ਮਾਖੇਵਾਲ, ਮਟੋਰ ਮੀਆਂ ਸਹੋਤਾ ਤੇ ਲੋਧੀਪੁਰ। ਉਹਨਾਂ ਦਿਨਾਂ 'ਚ ਕੋਈ ਬਾਈ ਸੌ ਅੱਠ ਰੁਪਏ, ਜੇ ਮੈਂ ਗਲਤੀ ਫਿਰ ਨਾ ਖਾ ਜਾਂ, ਲਗਭਗ ਇੰਨੇ ਇੰਨੇ ਪੈਸੇ ਰਜਿਸਟਰੀ ਲਈ ਪਾਤਸ਼ਾਹ ਜੀ ਨੇ ਦਿੱਤੇ ਤੇ ਆਪਣੇ ਨਾਂ ਤੇ ਜ਼ਮੀਨ ਕਰਾਈ।
ਇੱਥੇ ਦੋ ਪਠਾਣ ਰਹਿੰਦੇ ਸਨ, ਮਾਟੋ ਤੇ ਮਾਖੋ। ਇਹ ਪਿੰਡ ਜਿਹੜਾ ਸੀ ਮਾਖੇ ਵਾਲਾ, ਇਹਨੂੰ ਦੈਂਤ ਕਹਿੰਦੇ ਸੀ, ਮਾਖੇ ਦੈਂਤ। ਦੈਂਤ ਬੰਦੇ ਹੁੰਦੇ ਤਾਂ ਬੰਦਿਆਂ ਵਰਗੇ ਹੀ ਆ, ਹੁੰਦਾ ਬੰਦਾ ਹੀ ਆ ਉਹ ਵੀ ਜਿਹਨੂੰ ਦੈਂਤ ਕਹਿੰਦੇ ਨੇ, ਪਰ ਪਰ ਜਿਹੜੀਆਂ ਆਦਤਾਂ ਉਹ ਦੁਸ਼ਟਾਂ ਵਾਲੀਆਂ ਹੁੰਦੀਆਂ, ਇਸ ਕਰਕੇ ਕਹਿੰਦੇ ਇਹ ਬੰਦਾ ਨਹੀਂ, ਇਹ ਦਾਨ ਦੈਂਤ ਆ। ਇਸ ਤਿੰਨਾਂ ਨਗਰਾਂ ਦੀ ਜ਼ਮੀਨ ਸਤਿਗੁਰੂ ਜੀ ਨੇ ਖਰੀਦੀ। ਜਾਣਦੇ ਸੀ ਇੱਕ ਲੜਾਈ ਤੇ ਲੜੀ ਜਾ ਸਕਦੀ ਦੁਸ਼ਮਣਾਂ ਦੇ ਨਾਲ, ਪਰ ਜੇ ਘਰ ਵਿੱਚ ਹੀ ਦੁਸ਼ਮਣ ਬੈਠੇ ਹੋਣ ਫਿਰ ਕੀ ਕੀਤਾ ਜਾਏ? ਤੁਹਾਡੀ ਕੋਠੀ ਹੋਵੇ ਗੁਰਮੁਖੋ, ਤੁਸੀਂ ਬਾਹਰ ਤਾਂ ਕੋਈ ਗਾਰਡ ਰੱਖ ਸਕਦੇ ਹੋ, ਪਰ ਜੇ ਅੰਦਰ ਹੀ ਦੁਸ਼ਮਣ ਹੋਣ ਉਹਦਾ ਕੀ ਕਰੋਗੇ? ਤੁਸੀਂ ਹੈਰਾਨ ਹੋ ਜਾਓਗੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪੁਜਾਰੀਆਂ ਨੇ, ਹਰਮੰਦਰ ਸਾਹਿਬ ਦੇ ਪੁਜਾਰੀਆਂ ਨੇ ਅੰਦਰ ਨਹੀਂ ਵੜਨ ਦਿੱਤਾ ਹਰਮੰਦਰ ਸਾਹਿਬ ਦੇ, ਤੇ ਦਰਵਾਜ਼ੇ ਬੰਦ ਕਰ ਲਏ। ਲਿਖਤੀ ਦੱਸ ਰਿਹਾ ਮੈਂ ਆਪ ਜੀ ਨੂੰ, ਅੰਦਰ ਨਹੀਂ ਵੜਨ ਦਿੱਤਾ। ਨੇੜੇ ਦੇ ਨਗਰ ਸੀ, ਉੱਥੇ ਪਾਤਸ਼ਾਹ ਗਏ, ਉੱਥੇ ਹੀ ਫਿਰ ਬਚਨ ਕੀਤਾ, ਮਾਈਆਂ ਰੱਬ ਰਜਾਈਆਂ। ਉਹਨਾਂ ਨੇ ਹੀ ਪ੍ਰਸ਼ਾਦਾ ਛਕਾਇਆ, ਜਾਣ ਨਹੀਂ ਦਿੱਤਾ ਅੰਦਰ। ਆਪਣੇ ਹੀ ਸੀ, ਕੋਈ ਦੂਜੇ ਨਹੀਂ ਸੀ ਉਹਨਾਂ ਦੇ। ਮੈਂ ਬੇਨਤੀ ਕਰ ਰਿਹਾ, ਪਾਤਸ਼ਾਹ ਜੀ ਨੇ ਇਸ ਜਗ੍ਹਾ ਨੂੰ ਚੁਣਿਆ, ਪਹਾੜੀ ਇਲਾਕਾ ਸੀ। ਸਤਿਗੁਰੂ ਜੀ ਦੀ ਇੱਕ ਇੱਛਾ ਸੀ ਵੀ ਇੱਕ ਜੁਆਇੰਟ ਫਰੰਟ ਬਣਾਇਆ ਜਾਏ, ਕਿਸੇ ਦੇ ਵਿਰੋਧ 'ਚ ਨਹੀਂ, ਜ਼ੁਲਮ ਦੇ ਖਿਲਾਫ। ਔਰ ਇਸ ਧਰਤੀ ਨੂੰ ਭਾਗ ਲਾਏ ਪਾਤਸ਼ਾਹ ਜੀ ਨੇ। ਇਹ ਇਹ ਜਿਹੜਾ ਮਾਖੇਵਾਲ ਸੀ, ਇਸ ਦਾ ਨਾਂ ਚੱਕ ਨਾਨਕੀ ਰੱਖਿਆ ਪਾਤਸ਼ਾਹ ਨੇ ਆਪਣੇ ਮਾਤਾ ਜੀ ਦੇ ਨਾਂ ਤੇ। ਗੁਰੂ ਹਰਗੋਬਿੰਦ ਸਾਹਿਬ ਦੇ ਘਰੋਂ ਮਾਤਾ ਨਾਨਕੀ, ਗੁਰੂ ਸਾਹਿਬ ਦੀ ਮਾਤਾ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਉਹਨਾਂ ਦੇ ਨਾਂ ਤੇ ਇਹ ਰਜਿਸਟਰੀ ਕੀਤੀ। ਜਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ ਗੁਰੂ ਨਾਨਕ ਗੋਬਿੰਦ ਰਾਏ ਜੀ ਆਏ, ਤੇ ਸਭ ਤੋਂ ਪਹਿਲਾਂ ਆਨੰਦ ਸਾਹਿਬ ਪਾਤਸ਼ਾਹ ਜੀ ਨੇ ਸੁਣਾਇਆ ਤੇ ਇਸ ਦਾ ਨਾਂ ਅਨੰਦਪੁਰ ਸਾਹਿਬ ਰੱਖ ਦਿੱਤਾ। ਆਖੋ ਸਤਨਾਮ
ਵਾਹਿਗੁਰੂ।
ਇਸ ਕਰਕੇ ਇੰਨਾ ਗਹਿਰਾ ਜਾਂਦਾ ਹਾਂ ਤਾਂ ਕਿ ਗੱਲ ਕੁਝ ਸਮਝ ਆ ਜਾਏ। ਇਹ ਉਹ ਧਰਤੀ ਅੰਮ੍ਰਿਤ ਦਾ ਕੁੰਡ ਅਨੰਦਪੁਰੀ, ਅੰਮ੍ਰਿਤ ਦਾ ਕੁੰਡ ਅਨੰਦਪੁਰੀ,
ਅੰਮ੍ਰਿਤ ਦਾ ਕੁੰਡ ਅਨੰਦਪੁਰੀ, ਅੰਮ੍ਰਿਤ ਦਾ ਕੁੰਡ ਅਨੰਦਪੁਰੀ, ਅੰਮ੍ਰਿਤ ਦਾ ਕੁੰਡ ਅਨੰਦਪੁਰੀ, ਅੰਮ੍ਰਿਤ ਦਾ ਕੁੰਡ ਅਨੰਦਪੁਰੀ।
ਭਾਗ ਦਸਵੇਂ ਗੁਰਾਂ ਨੇ ਲਾਏ, ਅੰਮ੍ਰਿਤ ਦਾ ਕੁੰਡ ਅਨੰਦਪੁਰੀ, ਅੰਮ੍ਰਿਤ ਦਾ ਕੁੰਡ ਅਨੰਦਪੁਰੀ।
ਭਾਗ ਦਸਵੇਂ ਗੁਰਾਂ ਨੇ ਲਾਏ, ਅੰਮ੍ਰਿਤ ਦਾ ਕੁੰਡ ਅਨੰਦਪੁਰੀ, ਅੰਮ੍ਰਿਤ ਦਾ ਕੁੰਡ ਅਨੰਦਪੁਰੀ। ਭਾਗ ਦਸਵੇਂ ਗੁਰਾਂ ਨੇ ਲਾਏ, ਅੰਮ੍ਰਿਤ ਦਾ ਕੁੰਡ ਅਨੰਦਪੁਰੀ, ਅੰਮ੍ਰਿਤ ਦਾ ਕੁੰਡ ਅਨੰਦਪੁਰੀ।
ਇਸ ਅਨੰਦਪੁਰ ਸਾਹਿਬ ਨੂੰ ਭਾਗ ਲਾ ਦਿੱਤੇ ਮਾਖੇ ਵੱਲ ਨੂੰ, ਨਾਨਕੀ ਚੱਕ ਨੂੰ। ਦੁਨੀਆ ਦੇ ਅਵਤਾਰਾਂ ਵਿੱਚ ਤੇ ਕਲਗੀਧਰ ਪਾਤਸ਼ਾਹ ਜੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਅਵਤਾਰੀ ਪੁਰਸ਼ ਸਾਰੇ ਹੀ ਸਤਿਕਾਰ ਦੇ ਯੋਗ ਨੇ, ਸਾਰੇ ਸਤਿਕਾਰ ਦੇ ਯੋਗ ਨੇ, ਉਹਦੇ ਭੇਜੇ ਹੋਏ ਨੇ, ਉਹਦੇ ਇੱਕ ਦੇ ਭੇਜੇ ਹੋਏ ਨੇ। ਪਰਮਾਤਮਾ ਕਦੇ ਵੀ ਸਰੀਰ 'ਚ ਨਹੀਂ ਆਉਂਦਾ, ਕਿਤੇ ਭੁਲੇਖੇ 'ਚ ਨਾ ਰਹਿਣਾ। ਉਹ ਆਪਣੇ ਪਿਆਰਿਆਂ ਨੂੰ ਭੇਜਦਾ, ਅਵਤਾਰੀ ਪੁਰਸ਼ਾਂ ਨੂੰ, ਸੰਤਾਂ ਮਹਾਂਪੁਰਸ਼ਾਂ ਨੂੰ ਭੇਜਦਾ, ਉਹ ਸਦਾ ਹੀ ਰਹਿੰਦੇ ਨੇ। ਅਸੀਂ ਨਹੀਂ ਕਹਿੰਦੇ, ਮਾਲਕ ਕਹਿੰਦੇ ਬਿੰਦ ਕਰਤਾਰ ਨਾ ਕਿਰਤ ਮਨ। ਖੈਰ ਮੈਂ ਉਸ ਪਾਸੇ ਨਾ ਜਾਵਾਂ ਕਿਉਂਕਿ ਸਮਾਂ ਹੋ ਗਿਆ। ਬੇਨਤੀ ਕਰ ਰਿਹਾ ਸੀ, ਜਿਹੜਾ ਵੀ ਆਇਆ ਉਹ ਇਹ ਕਹਿੰਦਾ ਗਿਆ ਮੈਂ ਹੀ ਰੱਬ ਹਾਂ। ਪਰ ਪਾਤਸ਼ਾਹ ਜੀ ਨੇ ਪਹਿਲਾ ਐਲਾਨ ਕੀਤਾ ਸੀ, ਜਿਹੜੇ ਰੱਬ ਜਾਂ ਖੁਦਾ ਮੈਨੂੰ ਕਹਿਣਗੇ ਸਿੱਧੇ ਨਰਕਾਂ ਨੂੰ ਜਾਣਗੇ। ਰੱਬ ਜਾਂ
ਖੁਦਾ ਮੈਨੂੰ ਕਹਿਣਗੇ, ਸਿੱਧੇ ਨਰਕਾਂ ਨੂੰ ਜਾਣਗੇ। ਜਿਹੜੇ ਰੱਬ ਜਾਂ ਖੁਦਾ ਮੈਨੂੰ ਕਹਿਣਗੇ, ਸਿੱਧੇ ਨਰਕਾਂ ਨੂੰ ਜਾਣਗੇ। ਜਿਹੜੇ ਰੱਬ ਜਾਂ ਖੁਦਾ ਮੈਨੂੰ ਕਹਿਣਗੇ, ਸਿੱਧੇ ਨਰਕਾਂ ਨੂੰ ਜਾਣਗੇ।
ਜੋ ਹਮਕੋ ਪਰਮੇਸ਼ਰ ਉਚਰ ਹੈ, ਤੇ ਸਭ ਨਰਕ ਕੁੰਡ ਮੈਂ ਪਰ ਹੈ। ਫਿਰ ਪੁੱਛਿਆ ਜੀ, ਫਿਰ ਆਪ ਜੀ ਨੂੰ ਕੀ ਕਿਆ ਕਹਿ ਜਾਏ? ਮੋਕੋ ਦਾਸ ਤਵਨ ਕਾ ਜਾਨੋ। ਆਹਾ, ਮੈਂ ਤੇ ਅਕਾਲ ਪੁਰਖ ਦਾ ਦਾਸ ਹਾਂ, ਸੇਵਾ ਕਰਨ ਲਈ ਭੇਜਿਆ ਹੈ। ਤੇ ਪਾਤਸ਼ਾਹ ਜੀ ਨੂੰ ਪੁੱਛਿਆ ਸੀ, ਬਾਕੀ ਇੰਨੇ ਆਏ, ਉਹਨਾਂ ਨੂੰ ਇਹ ਸਜ਼ਾ ਫਿਰ ਕਿਉਂ ਮਿਲੀ? ਜਿੰਨੇ ਪੀਰ ਔਲੀਆ ਆਏ, ਮੈਂ ਮੈਂ ਕਰਦੇ ਜੱਗ ਛੱਡ ਗਏ। ਪੀਰ
ਔਲੀਆ ਆਏ, ਮੈਂ ਮੈਂ ਕਰਦੇ ਜੱਗ ਛੱਡ ਗਏ। ਜਿੰਨੇ ਪੀਰ ਔਲੀਆ ਆਏ, ਮੈਂ ਮੈਂ ਕਰਦੇ ਜੱਗ ਛੱਡ ਗਏ। ਜਿੰਨੇ ਪੀਰ ਔਲੀਆ ਆਏ, ਮੈਂ ਮੈਂ ਕਰਦੇ ਜੱਗ ਛੱਡ ਗਏ।
ਮੈਂ ਮੈਂ ਕਰਦੇ ਜਗ ਚਲ ਗਏ। ਹਰ ਇੱਕ ਨੇ ਆਪਣੀਆਂ ਨਿਸ਼ਾਨੀਆਂ ਪਾਤਸ਼ਾਹ ਕਹਿੰਦੇ ਬੋਲੋ। ਮੈਂ ਤਾਂ ਉਸ ਦਾ ਦਾਸ ਹਾਂ। ਇੱਕ ਮਿੰਟ ਰਹਿ ਗਿਆ ਸਾਢੇ ਦਸ ਹੋਣ। ਧੰਨਵਾਦ ਹੈ। ਕੱਲ ਫਿਰ ਇੱਥੋਂ ਹੀ ਵਿਚਾਰ ਰੱਖਾਂਗੇ। ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ, ਹਮ ਅਪਰਾਧੀ ਤੁਮ ਬਖਸ਼ਾਤੇ। ਜਿਸ ਪਾਪੀ ਕੋ ਮਿਲੇ ਨ ਢੋਈ, ਸ਼ਰਨ ਆਵੇ ਤਾਂ ਨਿਰਮਲ ਹੋਈ।
ਨਿਰਮਲ
ਜਿਹੜਾ ਉਹਦੀ ਸ਼ਰਨ 'ਚ ਆ ਜਾਂਦਾ, ਉਹ ਨਿਰਮਲ ਹੋ ਜਾਂਦਾ। ਆਓ ਇੱਕ ਆਖਰੀ ਪੰਕਤੀ ਪੜ੍ਹ ਕੇ ਫਿਰ ਆਨੰਦ ਸਾਹਿਬ ਜੀ ਦਾ ਪਾਠ ਕਰੀਏ। ਇੱਥੇ ਇੱਕ ਅਵਸਥਾ ਆ ਜਾਏ, ਸਾਰਿਆਂ ਨੇ ਪੜ੍ਹਨੀ ਪੰਕਤੀ। ਮੇਰੇ ਦਿਲ ਵਿੱਚ ਵੱਜਦੀ ਰਹਿੰਦੀ ਤੇਰੀ ਤਾਰ ਦਾਤਾ ਜੀ, ਦਿਲ ਵਿੱਚ
ਵੱਜਦੀ ਰਹਿੰਦੀ ਤੇਰੀ ਤਾਰ ਦਾਤਾ ਜੀ। ਮੇਰੇ ਦਿਲ ਵਿੱਚ ਵੱਜਦੀ ਰਹਿੰਦੀ ਤੇਰੀ ਤਾਰ ਦਾਤਾ ਜੀ। ਮੇਰੇ ਦਿਲ ਵਿੱਚ ਵੱਜਦੀ ਰਹਿੰਦੀ ਤੇਰੀ ਤਾਰ ਦਾਤਾ ਜੀ।
ਮੇਰੇ ਦਿਲ ਵਿੱਚ ਵੱਜਦੀ ਰਹਿੰਦੀ ਤੇਰੀ ਤਾਰ ਦਾਤਾ ਜੀ, ਮੇਰੇ ਦਿਲ
ਵਿੱਚ ਵੱਜਦੀ ਰਹਿੰਦੀ ਤੇਰੀ ਤਾਰ ਦਾਤਾ ਜੀ।
ਮੇਰੇ ਬਖਸ਼ ਦਿਓ ਸਭ ਪਾਪ ਬਖਸ਼ਣ ਹਾਰ ਦਾਤਾ ਜੀ।
ਮੇਰੇ ਬਖਸ਼ ਦਿਓ ਸਭ ਪਾਪ ਬਖਸ਼ਣ ਹਾਰ ਦਾਤਾ ਜੀ। ਮੇਰੇ ਬਖਸ਼ ਦਿਓ ਸਭ ਪਾਪ ਬਖਸ਼ਣ ਹਾਰ ਦਾਤਾ ਜੀ। ਮੇਰੇ ਬਖਸ਼ ਦਿਓ
ਵੱਜਦੀ ਰਹਿੰਦੀ
ਤੇਰੀ ਤਾਰ ਦਾਤਾ ਜੀ। ਮੇਰੇ ਦਿਲ ਵਿੱਚ ਵੱਜਦੀ ਰਹਿੰਦੀ ਤੇਰੀ ਤਾਰ ਦਾਤਾ ਜੀ।
ਕੋਈ ਕਹਿੰਦਾ ਮੈਨੂੰ ਇਹ ਸੂਟ ਨਹੀਂ ਕਰਦਾ, ਕੋਈ ਕਹਿੰਦਾ ਮੈਨੂੰ ਉਹ ਸੂਟ ਨਹੀਂ ਕਰਦਾ, ਪਰ ਮੇਰਾ ਤੇ ਮੇਰੇ ਵਰਗੇ ਲੱਖਾਂ ਲੋਕਾਂ ਦਾ ਪਿਛਲੇ ਕਈ ਸਾਲਾਂ ਤੋਂ ਪੂਰਾ ਭਰੋਸਾ।
Simco Supreme Hair Fixer, Simco Classic Hair Fixer, ਜਿਸ ਤੇ ਅੱਖਾਂ ਬੰਦ ਕਰਕੇ ਭਰੋਸਾ ਕਰਦਾ ਹੈ ਹਰ ਸਿੱਖ।